ਮੈਨੂੰ ਇੱਕ ਗੱਲ ਚੇਤੇ ਆ ਗਈ ਇੱਕ ਪਿੰਡ ਵਿੱਚ ਇੱਕ ਟਾਉਟ ਵੱਸਦਾ ਸੀ ਕਦੇ ਕਿਸੇ ਨੂੰ ਕਟਾਉਣਾ ਕਦੇ ਕਿਸੇ ਨੂੰ ਫੜਾਉਣਾ ਜਦੋਂ ਬਿਰਧ ਹੋਇਆ ਨਾ ਬਜੁਰਗ ਹੋਇਆ ਪਿੰਡ ਵਾਲਿਆਂ ਨੂੰ ਇੱਕ ਦਿਨ ਸਾਧ ਕੇ ਕਹਿੰਦਾ ਪੜਾਓ ਜੇ ਮੈਂ ਕਾਲ ਚਲਾਣਾ ਕੜ ਗਿਆ ਤੇ ਮੇਰੇ ਮੂੰਹ ਤੇ ਲੰਮਾ ਸਾੜਾ ਟਾਲੀ ਦਾ ਕਿਲਾ ਕਢਾ ਕੇ ਠੋਕ ਦਿਓ ਵੀ ਸਾਡੇ ਖਾਨਦਾਨ 'ਚ ਮੁੜ ਕੇ ਟਾਉਟ ਨਾ ਜੰਮੇ ਟੌਰ ਸਾਹਿਬ ਨੇ ਕਾਲ ਚਲਾਣਾ ਕੀਤਾ ਪਿੰਡ ਦੇ ਲੋਕਾਂ ਨੇ ਉਹਦੀ ਅੰਤਮ ਖਾਹਿਸ਼ ਪੂਰੀ ਕੀਤੀ ਜਿਹੜਾ ਸਾੜੀ ਉਮੜ ਪੁਲਿਸ ਨੂੰ ਕੰਮ ਦਿੰਦਾ ਰਿਹਾ ਸੀ ਉਹਦੇ ਸੰਸਕਾਰ ਤੇ ਵੱਡੇ ਵੱਡੇ ਅਫਸਰ ਆਏ ਇੱਕ ਥਾਣੇਦਾਰ ਤੇ ਬੜਾ ਡੋਵੇ ਕਹਿੰਦਾ ਵੀ ਇਹ ਟੌਟੀ ਕਰਦਾ ਸੀ ਤੇ ਮੇਰੇ ਮੋਢੇ ਤੇ ਛਟਾੜ ਲੱਗ ਜਾਂਦਾ ਸੀ ਮੈਂ ਅੰਤਵਾੜ ਆਪਣੇ ਮਿੱਤਰ ਦਾ ਮੂੰਹ ਜ਼ਰੂਰ ਵੇਖਣਾ ਏ ਜਦੋਂ ਖਫਣ ਚੁੱਕ ਕੇ ਮੂੰਹ ਵੇਖਣ ਲੱਗਾ ਲੰਮਾ ਸੜਾ ਟਾਲੀ ਦਾ ਕਿੱਲਾ ਉਹਦੇ ਮੂੰਹ ਵਿੱਚ ਠੁਕਿਆ ਸੀ ਕਹਿੰਦਾ ਪਿੰਡ ਵਾਲਿਓ ਕਿੱਲਾ ਕਿੰਨੇ ਠੋਕਿਆ ਕੋਈ ਕਹਿੰਦਾ ਮੈਂ ਵੱਢ ਕੇ ਲਿਆਇਆ ਕੋਈ ਕਹਿੰਦਾ ਮੈਂ ਦੱਸ ਪਾਈ ਐ ਕੋਈ ਕਹਿੰਦਾ ਮੈਂ ਸੱਟਾਂ ਮਾੜੀਆਂ ਥਾਣੇਦਾਰ ਸਾੜਿਆਂ ਦੇ ਨਾਂ ਲਿਖੀ ਗਿਆ ਉਹ ਟੌਰ ਸਾਹਿਬ ਜਾਂਦਿਆਂ ਜਾਂਦਿਆਂ ਪਿੰਡਾਂ ਦੇ ਲੋਕਾਂ ਨੂੰ 20-20 ਸਾਲ ਦੀ